ਹਾਂਜੀ ਵੀਰ, ਤੁਹਾਡਾ ਨਾਮ?
ਮੇਰੇ ਨਾਲ ਲੜਾਈ ਹੋਈ, ਝਗੜਾ ਹੋਇਆ ਸੀ।
ਕੀ ਨਾਮ ਤੁਹਾਡਾ?
ਰੋਹਨ।
ਰੋਹਨ ਜੀ, ਆਹ ਸੱਟਾਂ ਕਿੰਨੇ ਤੇ ਕਿਉਂ ਮਾਰੀਆਂ ਤੁਹਾਨੂੰ?
ਮੇਰੇ ਸੱਟਾਂ ਮਾਰੀਆਂ ਮੁੰਡੇ ਹੈਗੇ ਸੀ ਇੰਦਰਾ ਉਧਰ, ਚਾਰ ਹੈਗੇ ਸੀ ਪ੍ਰੇਮ ਨਗਰ ਦੇ ਤੇ ਇੱਕ ਇੱਥੋਂ ਦਾ ਸੀ ਅਨਗੜ੍ਹ ਦਾ, ਤੇ ਕਹਿੰਦੇ ਸੀ ਤੁਹਾਡੇ ਨਾਲ ਘੁੰਮ, ਉਹਨਾਂ ਨਾਲ ਨਾ ਘੁੰਮ, ਤੇ ਉਹਨਾਂ ਨੇ ਨਾ ਅੱਜ ਮੇਰੇ ਕੜੇ ਮਾਰੇ, ਸੱਟਾਂ ਮਾਰੀਆਂ। ਚਾਰ ਦਿਨਾਂ ਪਹਿਲਾਂ ਵੀ ਲੜਾਈ ਹੋਈ ਸੀ, ਉਹਨਾਂ ਨੇ ਫੇਰ ਕੁੱਟਿਆ ਸੀ।
ਤੁਹਾਡੀ ਕੋਈ ਵੀਡੀਓ ਵਗੈਰਾ ਵੀ ਨਾ ਵਾਇਰਲ ਕੀਤੀ ਸੀ ਇੰਸਟਾ?
ਹਾਂਜੀ, ਵੀਡੀਓ ਵਾਇਰਲ ਕੀਤੀ ਸੀ, ਇੰਸਟਾ ਤੇ ਵੀਡੀਓ ਵਾਇਰਲ ਕੀਤੀ ਸੀ।
ਤੇ ਤੁਸੀਂ ਹੁਣ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਸੀ? ਕੀ ਕਾਰਵਾਈ ਮੰਗ ਕਰਦੇ ਆ?
ਮੈਂ ਇਨਸਾਫ ਮੰਗਣਾ ਚਾਹੁੰਦਾ ਵਾਂ, ਇਹਨਾਂ ਤੇ ਕਾਰਵਾਈ ਹੋਏ।
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਰਜਨੀ ਬਾਲਾ, ਮੈਂ ਰੋਹਨ ਦੀ ਮੰਮਾ ਵਾਂ।
ਅਹ ਤੇ ਕੀ ਗੱਲ ਹੋਈ, ਤੁਹਾਡੇ ਬੇਟੇ ਸੱਟਾਂ ਕਿੰਨੇ ਮਾਰੀਆਂ ਤੇ ਕਿਉਂ ਮਾਰੀਆਂ?
ਇਹ ਕੁਛ ਪ੍ਰੇਮ ਨਗਰ ਦੇ ਮੁੰਡੇ ਨੇ, ਕੁਛ ਅਨਗੜ੍ਹ ਦੇ ਮੁੰਡੇ ਨੇ। ਇਹਨਾਂ ਦੋਨਾਂ ਦੀ ਆਪਸ ਚ ਲਾਗਤਬਾਜ਼ੀ ਹੈਗੀ ਤੇ ਮੇਰੇ ਮੁੰਡੇ ਨੂੰ ਬੁਰੀ ਤਰ੍ਹਾਂ ਕੁੱਟਿਆ ਹੈਗਾ ਜੀ।
ਕੀ ਗੱਲ ਹੋਈ ਸੀ, ਕਿਹੜੀ ਗੱਲ ਲੜਾਈ ਹੋਈ ਹੈ?
ਇਹਨਾਂ ਦੀ ਬਸ ਵੀਡੀਓ ਦੀ ਗੱਲ ਹੋਈ ਇੱਕ ਦੂਜੇ ਦੇ ਕੋਲੋਂ।
ਉਹ ਤੁਹਾਡੇ ਬੱਚੇ ਦੀ ਕੋਈ ਵੀਡੀਓ ਵਗੈਰਾ ਕੀਤੀ ਮਾ ਵਾਇਰਲ ਇਹਨਾਂ?
ਇਹਨਾਂ ਨੇ ਇੱਕ ਮੇਰੇ ਮੁੰਡੇ ਦੀ ਵੀਡੀਓ ਹੀ ਵਾਇਰਲ ਕੀਤੀ ਮਾਰਨ ਦੀ ਚਾਰ ਦਿਨ ਪਹਿਲਾਂ।
ਤੁਸੀਂ ਹੁਣ ਕੀ ਮੰਗ ਕਰਦੇ ਜੀ?
ਮੈਂ ਇਨਸਾਫ ਚਾਹੁੰਦੀ ਹਾਂ, ਇਹਨਾਂ ਨੂੰ ਫੜ ਕੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਧੰਨਵਾਦ ਜੀ। ਅ, ਹਾਂਜੀ ਸਰ, ਜਿਹੜਾ ਮੁੰਡੇ ਸੱਟਾਂ ਵੱਜੀਆਂ ਵਾ, ਕੀ ਕਾਰਵਾਈ ਕੀਤੀ ਆ ਰਹੀ ਹੈ?
ਇਹ ਜੀ ਰੋਹਨ ਸਨ of Sumit Kumar, ਵਾਸੀ ਇੰਦਰਾ ਕਲੋਨੀ ਝਬਾਲ ਰੋਡ ਦਾ ਰਹਿਣ ਵਾਲਾ, ਤੇ ਅੱਜ ਇਹਨੇ ਸਾਨੂੰ ਆਣ ਕੇ ਦੱਸਿਆ ਕਿ ਮੇਰਾ ਅੰਕਲ ਯਾਰ ਸੀ ਤੇ ਜਿਹੜਾ ਗੋਰੀ, ਅਮਨ ਤੇ ਪੰਮਾ, ਸਿਕੰਦਰ ਤੇ ਅਰਜਨ ਮੈਨੂੰ ਇਹ ਗੱਲ ਕਹਿੰਦੇ ਵੀ ਤੂੰ ਉਹਨਾਂ ਦੇ ਨਾਲ ਨਾ ਰਹਿ, ਸਾਡੇ ਨਾਲ ਰਹਿ। ਇਸੇ ਰੰਜਿਸ਼ ਵਿੱਚ ਆ ਜਾ ਕੇ ਅੱਜ ਇਹਨਾਂ ਨੇ ਉਹਨੂੰ ਘੇਰ ਕੇ ਤੇ ਇਹਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਅਸੀਂ ਡਾਕਟਰ ਜਾਰੀ ਕਰ ਦਿੱਤਾ। ਜੋ ਵੀ ਡਾਕਟਰ ਦੀ ਰਿਪੋਰਟ ਆਏਗੀ, ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਸਰ, ਕੁਝ ਦਿਨ ਪਹਿਲਾਂ ਵੀ ਇਹਦੀ ਵੀਡੀਓ ਇੱਕ ਉਹਨਾਂ ਨੇ ਮਾਰਕੀਟਿੰਗ ਕਰਦਿਆਂ ਵੀਡੀਓ ਵਾਇਰਲ ਕੀਤੀ ਸੀ।
ਆ ਇਹ ਰੋਹਨ ਦੱਸ ਰਿਹਾ ਵੀ ਮੇਰਾ ਪਹਿਲਾਂ ਵੀ ਇਹਨਾਂ ਨਾਲ ਝਗੜਾ ਹੋਇਆ ਸੀ ਤੇ ਵੀਡੀਓ ਬਾਰੇ ਵੀ ਜ਼ਿਕਰ ਕਰ ਰਿਹਾ ਜੀ।
ਤੇ ਕੋਈ ਇਸ ਸੰਬੰਧੀ ਕੋਈ ਹਲੇ ਧਰ ਪਕੜ ਕੀਤੀ ਗਈ, ਕੋਈ ਛਾਪੇਮਾਰੀ ਹੋਈ?
ਨਹੀਂ ਜੀ, ਜੇ ਹੁਣੇ ਹੀ ਸਾਡੇ ਕੋਲ ਆਏ ਨੇ, ਹੁਣੇ ਇਹਨਾਂ ਨੂੰ ਡਾਕਟਰ ਜਾਰੀ ਕਰਤਾ, ਮੌਕਾ ਜਾ ਕੇ ਵੇਖ ਲਿਆ ਜੀ, ਤੇ ਸਵੇਰੇ ਜੋ ਇਹਨਾਂ ਦੀ ਕਾਰਵਾਈ ਬਣਦੀ ਹੋਊਗੀ, ਬਿਆਨ ਲਿਖ ਕੇ ਕਾਰਵਾਈ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਧੰਨਵਾਦ ਸਰ, thank you.
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।